ਅੱਜ ਅਸੀਂ Wattan Di Mitti channel ਲੈ ਕੇ ਰਜੇਸ਼ ਕੁਮਾਰ ਜੱਸੀ ਜੀ, ਕੌਮੀ ਚੇਅਰਮੈਨ ਬਾਲਮੀਕ ਸਭਾ, ਉਹਨਾਂ ਦੇ ਗ੍ਰਹਿ ਵਿਖੇ ਪਹੁੰਚੇ ਹਾਂ ਔਰ ਉਹਨਾਂ ਦੇ ਨਾਲ ਮਹੱਲੇ ਦੇ ਵਸਨੀਕ ਜੋ ਲੇਡੀਜ਼ ਭੈਣ ਭੈਣਾਂ ਸਾਡੀਆਂ, ਉਹ ਵੀ ਖੜੇ ਹਨ ਔਰ ਉਹਨਾਂ ਉਹਨਾਂ ਦੀਆਂ ਸਮੱਸਿਆ ਹਨ ਜਿਹੜੀਆਂ ਮਹੱਲੇ ਦੀਆਂ, ਜੋ ਸੀਵਰੇਜ ਪਾਣੀ ਦੀ ਸਮੱਸਿਆ ਹੈ ਔਰ ਵਾਟਰ ਸਪਲਾਈ ਦੀ ਸਮੱਸਿਆ ਹੈ ਔਰ ਸਾਰੀ ਜੋ ਹੈ ਉਹਦੀ ਸਟੋਰੀ ਜੋ ਹੈ ਸਾਰੀ, ਇਹ ਰਜੇਸ਼ ਕੁਮਾਰ ਜੱਸੀ ਜੀ ਜੋ ਕੌਮੀ ਚੇਅਰਮੈਨ ਹਨ, ਉਹ ਦੱਸਣਗੇ। ਹਾਂਜੀ, ਰਜੇਸ਼ ਕੁਮਾਰ ਜੱਸੀ ਜੀ, ਆਪਣਾ ਨਾਮ ਬੋਲ ਕੇ।
ਜੀ, ਮੇਰਾ ਨਾਮ ਰਜੇਸ਼ ਕੁਮਾਰ ਜੱਸੀ ਨਾਮ ਹੈ। ਮੇਰੇ ਤੋਂ ਬਾਲਮੀਕ ਸੰਸਥਾ ਦਾ ਕੌਮੀ ਚੇਅਰਮੈਨ ਬੋਲ ਰਿਹਾ। ਮੈਂ ਇਸ ਇਲਾਕੇ ਦੇ ਵਿੱਚ ਘੱਟੋ ਤੋਂ ਪੈਂਤੀ ਸਾਲ ਤੋਂ ਰਹਿੰਦੇ ਨੂੰ ਹੋ ਰਿਹਾ। ਇਸ ਇਲਾਕੇ ਦੇ ਐਮਐਲਏ ਤੇ ਕੌਂਸਲਰ ਕੋਈ ਸੁਣਵਾਈ ਨਹੀਂ ਹੁੰਦੀ ਕਰਦੇ। ਇਹ ਜਦੋਂ ਵੋਟਾਂ ਦਾ ਟਾਈਮ ਹੁੰਦਾ ਨੇ, ਉਦੋਂ ਆਉਂਦੇ ਨੇ। ਉਦੋਂ ਇਹ ਜਿੱਦਣ ਬਾਰਿਸ਼ ਪੈਂਦੀ ਤਾਂ ਤਦ ਡੱਡੂ ਆਉਂਦੇ ਨੇ, ਕਰਦੇ ਜੜੈਂ ਜੜੈਂ। ਇਸ ਤਰ੍ਹਾਂ ਹੀ ਐਮਐਲਏ, ਐਮਪੀ, ਕੌਂਸਲਰ ਉਹ ਜੜੈਂ ਜੜੈਂ ਕਰਦੇ ਨੇ। ਉਹ ਸਾਰੀਆਂ ਮੁਸ਼ਕਲਾਂ ਸੁਣਦੇ ਨੇ ਤੇ ਹੱਲ ਹੱਲ ਕੋਈ ਨਹੀਂ ਹੁੰਦਾ ਉਹਨਾਂ ਦਾ। ਅਸੀਂ ਪਾਣੀ ਤੋਂ ਵੀ ਬਹੁਤ ਜ਼ਿਆਦਾ ਪਰੇਸ਼ਾਨ ਨੇ। ਇੱਕ ਵਾਟਰ ਸਪਲਾਈ, ਸੀਵਰੇਜ ਉਹ ਵੀ ਬੰਦ ਪਏ ਨੇ। ਜਿਹੜੇ ਠੀਕ ਕਰਨ ਵਾਸਤੇ ਆਉਂਦੇ ਨੇ, ਰਿਪੇਅਰ ਕਰਨ ਵਾਸਤੇ, ਉਹ ਵੀ ਆਪਣੀ ਫਾਰਮੈਲਿਟੀ ਪੂਰੀ ਕਰਦੇ ਨੇ ਤੇ ਦੁਬਾਰਾ ਆਉਂਦੇ ਨੇ, ਕੁਛ ਨਹੀਂ ਸੁਣਵਾਈ ਨਹੀਂ ਉਹਨਾਂ ਦੀ ਹੋ ਰਹੀ। ਤੇ ਅਸੀਂ ਚਾਹੁੰਦੇ ਵੀ ਸਾਡੇ ਬਾਈ ਨੰਬਰ ਵਾਰਡ ਦੇ ਵਿੱਚ ਸਾਡਾ ਦਾ ਨਾ ਪਿਓ ਕਿਹੜਾ ਵਾ ਤੇ ਇਹਨਾਂ ਦੀ ਮਾਂ ਕਿਹੜੀ ਹੈ। ਇਹ ਵਿਛੜਿਆ ਇਲਾਕਾ ਵਾ। ਜਦੋਂ ਵੋਟਾਂ ਲੈਣ ਦਾ ਟਾਈਮ ਆਉਂਦਾ, ਉਦੋਂ ਆਉਂਦੇ, ਬੜੇ ਵੱਡੇ ਵਾਅਦੇ ਕਰਦੇ ਆ ਵੀ ਮੈਂ ਤੁਹਾਨੂੰ ਗਲੀ ਤੁਹਾਡੀ ਬਣਾ ਦਾਂ, ਮੈਂ ਉਹ ਤੇ ਉਹ ਕਰਦਾ, ਟਿਊਬਵੈੱਲ ਲਵਾ ਦੂੰ ਤੇ ਮੈਂ ਕੁਛ ਕਰਦਾ ਦਾ। ਇਹ ਸਭ ਗੱਲਾਂ ਹੀ ਰਹਿੰਦੀਆਂ ਜੇ, ਕੋਈ ਕੰਮ ਨਹੀਂ ਇਹਨਾਂ ਦਾ ਹੋ ਰਿਹਾ।
Very good. ਹੋਰ ਤੁਹਾਡੀ ਕੋਈ ਸਮੱਸਿਆ ਹੋਏ ਮਹੱਲੇ ਦੀ, ਜਿੱਦਾਂ ਲੇਡੀਜ਼ ਵਾ ਕਾਫੀ ਖੜੀਆਂ ਨੇ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਲੇਡੀਜ਼ ਵੀ ਸਾਡੇ ਜਿਹੜੇ ਬਾਈ ਨੰਬਰ ਵਾਰਡ ਦੇ ਜਿਹਨੇ ਲੇਡੀਜ਼ ਦਾ ਪਰਿਵਾਰ ਸਾਰਾ, ਉਹ ਬਹੁਤ ਹੀ ਜ਼ਿਆਦਾ ਪਰੇਸ਼ਾਨ ਨੇ।
ਹਾਂਜੀ। ਹਾਂਜੀ।
ਨਾ ਤੇ ਇਸ ਇਲਾਕੇ ਦੇ ਵਿੱਚ ਨਹੀਂ ਗੁੰਡਾਗਰਦੀ ਵੱਧਦੀ ਹੈ, ਨਸ਼ਾ ਬਹੁਤ ਜ਼ਿਆਦਾ ਹੋ ਰਿਹਾ, ਸ਼ਰੇਆਮ ਇੱਥੇ ਕਤਲ ਹੋ ਰਹੇ ਨੇ।
ਹਾਂਜੀ। ਹਾਂਜੀ। ਅੱਛਾ ਜੀ।
ਆਹ ਤੁਸੀਂ ਦੋ ਦਿਨ ਪਹਿਲਾਂ ਤੁਸੀਂ ਵੀਡੀਓ ਵੇਖੋ, ਮਜੀਠੇ ਪਿੰਡ ਦੇ ਵਿੱਚ ਤਿੰਨਾਂ ਨਸ਼ੇ ਦੇ ਦਾਰੂ ਪੀ ਦੇ ਕਾਫੀ ਮੌਤਾਂ ਉੱਥੇ ਹੋਈਆਂ ਨੇ।
ਹਾਂਜੀ। ਹਾਂਜੀ।
ਅਸੀਂ ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ ਇੱਕ ਬੇਨਤੀ ਕਰਦੇ ਹਾਂ, ਜਿਹੜੇ ਇਹਨਾਂ ਘਰ ਡੈਥ ਹੋਈ ਹੈ, ਉਹਨਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਜਿਨ੍ਹਾਂ ਲਈ ਇੱਕ ਜਾਂ ਲੇਡੀਜ਼ ਜਾਂ ਜੈਂਟਸ ਨੂੰ ਇੱਕ ਨੌਕਰੀ ਦਿੱਤੀ ਜਾਵੇ, ਤਾਂ ਆਉਂਦੇ ਸਮੇਂ ਦੇ ਵਿੱਚ ਆਪਣਾ ਪਰਿਵਾਰ ਉਹ ਵਧੀਆ ਰੋਟੀ ਖਾਣ ਜੋਗੇ ਹੋ ਜਾਣ।
ਹਾਂਜੀ। ਠੀਕ ਹੈ ਜੀ। ਤੋ ਨਾ ਜਿਹੜੇ ਬੰਦੇ ਮਰੇ ਨੇ, ਉਹਨਾਂ ਦੇ ਪਰਿਵਾਰ ਜਿਹੜੇ ਨੇ ਬੜੇ ਪਰੇਸ਼ਾਨ ਨੇ ਅਜੇ, ਕਿਉਂਕਿ ਸਰਕਾਰ ਵੱਲੋਂ ਕੋਈ ਹੱਲ ਨਹੀਂ ਹੋ ਰਿਹਾ। ਤੋ ਦਸ ਦਸ ਲੱਖ ਰੁਪਈਆ ਸਰਕਾਰ ਨੇ ਅਨਾਉਂਸ ਕੀਤਾ ਹੈ। ਤੋ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੇ? ਬਾਲਮੀਕ ਸੰਸਥਾ ਜਿਹੜੀ ਉਹ ਕੀ ਕਰੇਗੀ ਗਾ?
ਅਸੀਂ ਪਾ ਜਿਨ੍ਹਾਂ ਦੇ ਘਰਾਂ ਦੇ ਜਵਾਨ ਪੁੱਤ, ਜਿਨ੍ਹਾਂ ਦੇ ਮਾਂ ਪਿਓ ਦੀ ਅਹ ਬਾਪ ਦੀ ਡੈਥ ਹੋਈ ਹੈ।
ਹਾਂਜੀ।
ਅਸੀਂ ਸਾਡੇ ਜਿਹੜੇ ਸਮਾਜ ਵੱਲੋਂ ਆਪਾਂ ਪੂਰੀ ਉਹਨਾਂ ਸਾਥ ਦਿਆਂਗੇ, ਜਿੱਥੇ ਲੋੜ ਪਈ ਸਾਡਾ ਸਾਰੇ ਆਪਣੇ ਸਾਰੀ ਜਿੰਨੀ ਟੀਮ ਆਪਣੀ ਸਾਰੀ ਨਾਲ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਨਾਲ ਖੜੇ ਨੇ। ਤੇ ਜਿਹੜੇ ਦਸ ਦਸ ਲੱਖ ਰੁਪਏ ਦੇ ਇਹਨਾਂ ਨੇ ਜਿਹੜੇ ਕੀਤੇ ਵਾਅਦੇ, ਉਹ ਮੈਨੂੰ ਲੱਗਦਾ ਤਕਰੀਬਨ ਪੇਪਰਾਂ 'ਚ ਹੀ ਰਹਿ ਜਾਣਾ ਜੇ।
ਹਾਂਜੀ।
ਹਜੇ ਤੱਕ ਤੇ ਅੱਜ ਚਾਰ ਪੰਜ ਦਿਨ ਹੋ ਗਏ ਨੇ, ਹਜੇ ਤੱਕ ਸਿਰਫ ਪੇਪਰਾਂ 'ਚ ਨਾਂ ਆਂਡਾ ਦਿੱਤੇ ਕੁਛ ਨਹੀਂ ਅਜੇ ਤੱਕ ਇਹਨਾਂ ਨੇ। ਅਸੀਂ ਚਾਹੁੰਦੇ ਵੀ ਉਹਨਾਂ ਦੀ ਦੀ ਡੈਥ ਜਿਹੜੀ ਹੋਈ ਹੋਈ ਹੈ, ਉਹਨਾਂ ਨੂੰ ਦਸ ਦਸ ਲੱਖ ਦਾ ਚੈੱਕ ਦਿੱਤਾ ਜਾਵੇ ਤੇ ਆਪਣਾ ਪਰਿਵਾਰ ਨੂੰ ਅੱਗੋਂ ਗਾਂਹ ਪਾਲਣ ਤੇ ਨਾਲ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ।
ਹਾਂਜੀ। ਹਾਂਜੀ। ਹਾਂਜੀ।
ਪਰ ਬੇਨਤੀ ਹੱਥ ਜੋੜ ਕੇ ਬੇਨਤੀ ਹੈ।
ਤੋ ਬਾਲਮੀਕੀ ਸੰਸਥਾ ਦੇ ਜਿਹੜੇ ਪ੍ਰਧਾਨ ਜੋ ਮੁਖੀਆ ਨੇ ਬਾਬਾ ਲਾਡੀ ਨਾਥ ਜੀ, ਕੀ ਉਹ ਤੁਸੀਂ ਉਹਨਾਂ ਨਾਲ ਲੈ ਕੇ ਜਾਓਗੇ ਪਰਿਵਾਰਾਂ ਨੂੰ ਮਿਲਣ ਵਾਸਤੇ?
ਜੀ ਜ਼ਰੂਰ ਜਾਵਾਂਗੇ ਜੀ।
ਹਾਂਜੀ।
ਅਸੀਂ ਆਪਾਂ ਕੱਲ੍ਹ ਸਾਡੀ ਮੀਟਿੰਗ ਹੈਗੀ ਹੈ ਤੇ ਆਪਾਂ ਪਰਸੋਂ ਸੰਡੇ ਨੂੰ ਆਪਾਂ ਜਾਵਾਂਗੇ ਪਿੰਡ ਮਜੀਠੇ, ਜਿੱਥੇ ਉਹਨਾਂ ਘਰ ਡੈਥ ਹੋਈ ਹੈ ਤੇ ਕਈ ਬੰਦੇ ਕਈ ਦਾਖਲ ਤੇ ਹਸਪਤਾਲ 'ਚ ਦਾਖਲ ਵੀ ਹੋਏ ਨੇ।
ਹਾਂਜੀ। ਹਾਂਜੀ।
ਅਸੀਂ ਜ਼ਰੂਰ ਜਾਵਾਂਗੇ, ਸਾਡੀ ਪੂਰੀ ਟੀਮ ਜਾਏਗੀ ਔਰ ਉਹਨਾਂ ਨੂੰ ਪੂਰਾ ਵਿਸ਼ਵਾਸ ਦਿਵਾਵਾਂਗੇ ਵੀ ਹਾਂ ਵੀ ਸਾਡੀ ਟੀਮ ਤੁਹਾਡੇ ਨਾਲ ਖੜੀ ਹੈ, ਚੌਵੀ ਘੰਟੇ ਲਈ ਸਾਡਾ ਫੋਨ ਚਾਲੂ ਹੈ, ਜਿੱਥੇ ਸਾਨੂੰ ਲੋੜ ਪੈਂਦੀ ਆਪਾਂ ਨਾਲ ਚੌਵੀ ਨਾਲ ਚੌਵੀ ਘੰਟੇ ਨਾਲ ਖੜੇ ਨੇ।
ਜੀ। ਜੀ। ਹਾਂਜੀ। ਹਾਂਜੀ। ਤੋ ਨਸ਼ਿਆਂ ਦਾ ਜੋ ਦੌਰ ਚੱਲ ਰਿਹਾ ਹੈ, ਕਿਉਂਕਿ ਕਾਫੀ ਭਗਵੰਤ ਮਾਨ ਜੀ ਨੇ ਠੱਲ ਪਾਈ ਲੋਕਾਂ ਦੇ ਜਿਹੜੇ ਨਸ਼ੇ ਵਾਲਿਆਂ ਦੇ ਮਕਾਨ ਢਾਹ ਸੀ, ਤੋ ਕਾਫੀ ਉਹਦੇ ਨਾਲ ਚਰਚਾ ਜਿਹੜੀ ਆਈ ਨਸ਼ਿਆਂ ਦੀ, ਉਹਦੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਨਸ਼ਿਆਂ ਬਾਰੇ ਕੀ ਕਹਿਣਾ ਚਾਹੁੰਦੇ ਹੋ ਵੀ ਅਜੇ ਤੱਕ ਬੰਦ ਹੋਏ ਜਾਂ ਨਹੀਂ ਹੋਏ?
ਜੀ ਮੈਂ ਸੈਂਟਰ ਸਰਕਾਰ ਦੇ ਦੁਆਰਾ ਫਿਰ ਇੱਕ ਬੇਨਤੀ ਕਰ ਕਰਦਾ ਸੈਂਟਰ ਸਰਕਾਰ, ਪੰਜਾਬ ਸਰਕਾਰ ਨੂੰ ਵੀ ਜਿਹੜੀ ਨੱਥ ਜਿਹੜੇ ਪਾ ਰਹੇ ਨੇ ਬਹੁਤ ਹੀ ਵਧੀਆ ਪਾਈ ਹੈ।
ਹਾਂਜੀ।
ਇੱਦਾਂ ਹੀ ਜਿਹੜਾ ਸਰਕਲ ਹੈ ਚੱਲਦਾ ਰਹੇ, ਇਹ ਨਸ਼ੇ ਵਿਰੁੱਧ ਜਿਹੜੀ ਲੜਾਈ ਜਿਹੜੀ ਹਮੇਸ਼ਾ ਚੱਲਦੀ ਰਹੇ। ਜਿਹੜੀ ਜਵਾਨ ਬੇਟੀਆਂ, ਜਵਾਨ ਵੀਰ ਭਰਾ ਨਸ਼ੇ ਦੇ ਵਿੱਚ ਜ਼ਿਆਦਾ ਡੁੱਬ ਰਹੇ ਨੇ, ਅਸੀਂ ਚਾਹੁੰਦੇ ਵੀ ਜਿਹੜਾ ਵੀ ਇਲਾਕੇ ਨਸ਼ਾ ਵਿਕਦਾ ਉਹਨੂੰ ਵੱਧ ਤੋਂ ਵੱਧ ਨੱਥ ਪਾਈ ਜਾਵੇ, ਉਹ 'ਤੇ ਸਜ਼ਾ ਦੇਣੀ ਚਾਹੀਦੀ ਉਹਨੂੰ ਪੂਰੀ।
ਬੋਲੋ। ਔਰ ਬਾਬਾ ਲਾਡੀ ਨਾਥ ਜੀ ਵਧੀਆ ਕੰਮ ਕਰ ਰਹੇ ਨੇ ਜੀ?
ਸਾਡੇ ਲਾਡੀ ਨਾਥ ਜੀ ਮੁੱਖ ਸੰਚਾਲਕ ਦੇ ਬਹੁਤ ਹੀ ਵਧੀਆ ਨਾਈਸ ਬੰਦੇ ਨੇ ਤੇ ਸਾਡੀ ਜਿਹੜੀ ਸੰਸਥਾ ਜਿਹੜੇ ਮੇਰੇ ਮੈਂਬਰ ਹੈ, ਉਹਨਾਂ ਦੀ ਜਿੰਨੀ ਤਾਰੀਫ ਕਰੋ ਓਨੀ ਥੋੜ੍ਹੀ ਹੈ।
ਵਧੀਆ।
ਅਸੀਂ ਚਾਹੁੰਦੇ ਹਾਂ ਸਾਡਾ ਨਾਲ ਜਿਹੜਾ ਜੁੜਦਾ ਅਸੀਂ ਨੂੰ ਆਪਣੇ ਨਾਲ ਫੈਮਿਲੀ ਤੌਰ 'ਤੇ ਰੱਖਿਆ ਨੂੰ। ਤੇ ਕਈ ਕਰਦੇ ਨੇ ਬਰਸਾਤੀ ਡੱਡੂ ਦਾ ਇਸਤੇਮਾਲ ਕਰਦੇ ਆਪਣੇ ਮੈਂਬਰਾਂ ਦਾ ਤੇ ਛੱਡ ਦਿੰਦੇ, ਆਪਾਂ ਉਹ ਚੀਜ਼ਾਂ ਨਹੀਂ ਦੀਆਂ। ਅਸੀਂ ਆਪਣੀ ਟੀਮ ਨੂੰ ਬਾਹਰੀ ਵੱਡੀ ਰੇਲ ਬਣਾ ਕੇ ਖੜਨਾ ਨਾਲ, ਚਾਹੇ ਉਹ ਲੇਡੀਜ਼ ਨਾਲ ਸਾਡੇ ਨਾਲ ਜੁੜ ਸਕਦੀ, ਚਾਹੇ ਜੈਂਟਸ ਸਾਡੇ ਨਾਲ ਜੁੜਨ, ਪੂਰੀ ਇਹਨਾਂ ਦੀ ਮਦਦ ਕੀਤੀ ਜਾਵੇ ਦੀ।
ਮਤਲਬ all India all India level ਤੇ ਤੁਸੀਂ ਆਪਣਾ ਸੰਗਠਨ ਬਣਾਓਗੇ ਜੀ?
ਹਾਂਜੀ।
ਠੀਕ ਹੈ। ਹੋਰ ਕੋਈ ਗੱਲ ਕਹਿਣਾ ਚਾਹੁੰਦੇ ਹੋ ਜੀ?
ਹੋਰ ਬਸ ਆਪਾਂ ਤੁਹਾਨੂੰ ਬੇਨਤੀ ਕਰਦੇ ਹਾਂ, ਸਾਡੇ ਸੀ ਐਮ ਸਾਹਿਬ ਜਿਹੜੇ ਸੁੱਤੇ ਪਏ ਨੇ, ਅਸੀਂ ਚਾਹੁੰਦੇ ਹਾਂ ਥੋੜ੍ਹਾ ਪੂਰਬੀ ਹਲਕੇ ਵਾਲੇ ਪਾਸੇ ਧਿਆਨ ਦੇਣ ਤੇ ਜਿਹੜੇ ਸਾ water supply, sewerage, street light ਵਗੈਰਾ ਜਿੱਥੇ ਲੱਗਣ ਵਾਲੀਆਂ ਨੇ ਤੇ ਗਰੀਬਾਂ ਦੇ ਜਿਹੜੇ ਆਪਾਂ ਪੈਨਸ਼ਨਾਂ ਤੇ ਬੁਢਾਪਾ ਪੈਨਸ਼ਨ ਉਹ ਸਾਰੇ ਦਿੱਤੇ ਜਾਣ ਹੱਕ ਦੇ ਮਿਲਣ।
ਮਜ਼ਦੂਰ ਗਰੀਬਾਂ ਦਾ। ਵੈਰੀ ਗੁੱਡ, ਧੰਨਵਾਦ ਜੀ ਬਹੁਤ।